ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਸੋ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਧਨੀਆ ਤੇ ਪਾਲਕ ਭਿੰਡੀਆਂ ਦਾ ਬੀਜ ਕਿਵੇਂ ਲਗਾਵਾਂਗੇ ਤੇ ਇਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਸੋ ਇਹ ਆਪਾਂ ਲਿਆਂਦਾ ਹੈ ਭਿੰਡੀਆਂ ਦਾ ਬੀਜ ਤੇ ਨਾਲ ਲਿਆਂਦਾ ਹੈ ਆਪਾਂ ਪਾਲਕ ਦਾ, ਉਹ ਧਨੀਏ ਦਾ ਬੀਜ ਸੋਰੀ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਇਹਨੂੰ ਆਪਾਂ ਕਿਵੇਂ ਲਗਾ ਸਕਦੇ ਹਾਂ। ਤੇ ਸੋ ਆਪਾਂ ਇੱਕ ਡੂੰਘੇ ਦੇ ਵਿੱਚ ਪਾਣੀ ਲੈਣਾ ਵਾ ਤੇ ਇਹਦੇ ਵਿੱਚ ਆਪਾਂ ਭਿੰਡੀਆਂ ਦਾ ਬੀਜ ਭਿਉਂ ਕੇ ਰੱਖ ਦੇਣਾ ਹੈ। ਸੋ ਤੁਸੀਂ ਰਾਤ ਸਾਰੀ ਵੀ ਭਿਉਂ ਕੇ ਰੱਖ ਸਕਦੇ ਹੋ ਤੇ ਤਿੰਨ ਚਾਰ ਘੰਟੇ ਵੀ ਭਿਉਂ ਕੇ ਰੱਖ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ। ਤੇ ਲੇਕਿਨ ਭੇਂ ਕੇ ਹੀ ਬੀਜ ਲਗਾਉਣਾ ਚਾਹੀਦਾ ਵਾ। ਸੋ ਇੱਕ ਸਾਈਡ 'ਤੇ ਮੈਂ ਇੱਕ ਕੌਲੀ ਲਈ ਹੈ। ਸੋ ਇਹਦੇ ਵਿੱਚ ਆਪਾਂ ਧਨੀਏ ਦਾ ਬੀਜ ਭਿਉਂ ਕੇ ਰੱਖਾਂਗੇ ਤੇ ਇਵੇਂ ਤੁਸੀਂ ਜੇ ਭਿਉਂ ਕੇ ਲਾਓਗੇ ਤਾਂ ਬੀਜ ਜਲਦੀ ਹੀ ਫੁੱਟ ਜਾਂਦਾ ਹੈ ਤੇ ਜਲਦੀ ਹੀ ਬੂਟਾ ਨਿਕਲਦਾ। ਤੇ ਜੇ ਤੁਸੀਂ ਉਸ ਤਰ੍ਹਾਂ ਦੂਸਰੀ ਤਰ੍ਹਾਂ ਲਗਾ ਦੋਗੇ ਲਿਆ ਕੇ ਉਸੇ ਟਾਈਮ, ਤੇ ਟਾਈਮ ਲਾਊਗਾ ਬੂਟਾ ਨਿਕਲਣ ਲੱਗਿਆ, ਹੋ ਸਕਦਾ ਨਾ ਵੀ ਨਿਕਲੇ। ਇਸ ਕਰਕੇ ਤੁਸੀਂ ਇਸ ਤਰ੍ਹਾਂ ਹੀ ਬੀਜ ਲਗਾਓ, ਬਹੁਤ ਜਲਦੀ ਹੀ ਬੂਟੇ ਨਿਕਲਦੇ ਨੇ। ਤੇ ਆਪਾਂ ਹਰ ਵਾਰੀ ਇਸ ਤਰ੍ਹਾਂ ਹੀ ਲਗਾਉਂਦੇ ਹਾਂ। ਮੈਂ ਧਨੀਆ ਵੀ ਇਸ ਤਰ੍ਹਾਂ ਹੀ ਬੀਜਦੀ ਹਾਂ ਤੇ ਬਹੁਤ ਜਲਦੀ ਬੂਟਾ ਨਿਕਲਦਾ। ਸੋ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਜ਼ਰੂਰ ਅਜ਼ਮਾਓ। ਤੇ ਇੱਦਾਂ ਭਿਉਂ ਕੇ ਤੁਸੀਂ ਬੀਟ ਬੀਜ ਦਾ ਇਸਤੇਮਾਲ ਕਰੋਗੇ ਤਾਂ ਵਧੀਆ ਰਹੂਗਾ। ਤੇ ਇਹ ਸੋ ਮੈਂ ਦਸਾਂ ਦੇ ਬੀਜ ਲਿਆਂਦੇ ਸੀ, ਵੀਹਾਂ ਦੇ ਲਿਆਂਦੇ ਸੀ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਬਥੇਰੇ ਬੀਜ ਹੋ ਜਾਂਦੇ ਨੇ। ਸੋ ਇੱਥੇ ਆਪਾਂ ਹਵੇਲੀ ਵੱਲ ਆ ਗਏ ਹਾਂ ਤੇ ਇੱਥੇ ਜਗ੍ਹਾ ਬਣਾਈ ਹੋਈ ਸੀ ਤੇ ਜੋਤ ਨੇ ਗੋਡ ਗੋਡ ਕੇ ਐ ਕਰ ਦਿੱਤੀ ਖਿਚੜੀ। ਤੇ ਅਸੀਂ ਦਸਾਂ ਦੇ ਬੂਟੇ ਲਿਆਂਦੇ ਸੀ ਮਿਰਚਾਂ ਦੇ। ਇਹ ਲੰਮੀਆਂ ਮਿਰਚਾਂ ਹੁੰਦੀਆਂ ਨੇ, ਇਹ ਆਪਾਂ ਵੱਟਾਂ 'ਤੇ ਲਗਾ ਦਿੱਤੀਆਂ ਨੇ। ਸੋ ਇੱਥੇ ਆਪਾਂ ਮਿਰਚਾਂ ਦੇ ਬੂਟੇ ਲਗਾ ਦਿੱਤੇ ਨੇ। ਵੈਸੇ ਤਾਂ ਆਪਾਂ ਘਰ ਦੇ ਵਿੱਚ ਹੀ ਪਨੀਰੀ ਬੀਜ ਲੈਂਦੇ ਹਾਂ, ਪਰ ਇਸ ਵਾਰੀ ਪਨੀਰੀ ਨਹੀਂ ਬੀਜੀ ਗਈ ਸਾਡੇ ਕੋਲ, ਤੇ ਨਹੀਂ ਤਾਂ ਅਸੀਂ ਘਰ ਦੇ ਹੀ ਬੂਟੇ ਲਗਾਉਂਦੇ ਹਾਂ। ਤੇ ਇਹ ਦੋ ਕਿਆਰੀਆਂ ਬਣਾਈਆਂ ਨੇ, ਇੱਕ ਕਿਆਰੀ 'ਚ ਆਪਾਂ ਲਾਵਾਂਗੇ ਭਿੰਡੀਆਂ ਤੇ ਦੂਸਰੀ 'ਚ ਲਾਵਾਂਗੇ ਆਪਾਂ ਧਨੀਆ। ਤੇ ਆਪਾਂ ਇੱਕ ਕੀ ਕਰਨਾ ਹੈ, ਆਪਾਂ ਇੱਕ ਡੰਡਾ ਲੈ ਲੈਣਾ ਹੈ ਤੇ ਉਸ ਡੰਡੇ ਦੇ ਨਾਲ ਆਪਾਂ ਇਹ ਸ਼ੇਕ ਕਰ ਲੈਣੇ ਆ ਤੇ ਉਹਦੇ ਵਿੱਚ ਆਪਾਂ ਭਿੰਡੀਆਂ ਦੇ ਬੀਜ ਸੁੱਟ ਦੇਣੇ ਆ। ਤੇ ਤੁਸੀਂ ਲਗਾ ਕੇ ਦੇਖਿਓ, ਬਹੁਤ ਜਲਦੀ ਬੀਜ ਬੂਟੇ ਹੁੰਦੇ ਨੇ। ਤੇ ਇੱਦਾਂ ਆਪਾਂ ਕੋਈ ਵੀ ਸਟਿੱਕ ਲੈ ਲੈਣੀ ਆ ਤੇ ਉਹਦੇ ਨਾਲ ਆਪਾਂ ਇੱਦਾਂ ਸੇਕ ਕਰਕੇ ਤੇ ਭਿੰਡੀਆਂ ਲਗਾਉਣੀਆਂ। ਤੁਸੀਂ ਚਾਹੋ ਤੇ ਜਿਵੇਂ ਲਸਣ ਲਗਾਈ ਦਾ ਇਵੇਂ ਵੀ ਲਗਾ ਸਕਦੇ ਹੋ, ਤੇ ਪਰ ਇਹ ਜਿੰਨਾ ਵੀ ਡੂੰਘਾ ਜਾਊਗਾ ਉਨੀ ਛੇਤੀ ਗਰੋਥ ਕਰੂਗਾ। ਤੇ ਤੁਸੀਂ ਦੇਖ ਸਕਦੇ ਹੋ ਮੈਂ ਇੱਥੇ ਭਿੰਡੀਆਂ ਲਗਾ ਰਹੀ ਸੀ। ਤੇ ਭਿੰਡੀਆਂ ਹਮੇਸ਼ਾ ਇੱਦਾਂ ਹੀ ਲਗਾਉਣੀਆਂ ਚਾਹੀਦੀਆਂ, ਇੰਨੇ ਕੁ ਥਾਂ 'ਚ ਵੀ ਭਿੰਡੀਆਂ ਲੱਗ ਜਾਣ ਤਾਂ ਕਾਫੀ ਹੋ ਜਾਂਦੀਆਂ ਨੇ। ਤੇ ਸੋ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਓ ਜੀ। ਸੋ ਕਮੈਂਟ ਜ਼ਰੂਰ ਕਰਿਆ ਕਰੋ, ਆਪਣੇ ਨਾਮ ਜ਼ਰੂਰ ਮੈਂਸ਼ਨ ਕਰਿਆ ਕਰੋ ਜੀ। ਤੇ ਇੱਕ ਸਾਈਡ 'ਤੇ ਆਪਾਂ ਹੁਣ ਬਾਅਦ 'ਚੋਂ ਧਨੀਆ ਲਗਾਵਾਂਗੇ ਤੇ ਪਹਿਲਾਂ ਆਪਾਂ ਤੁਹਾਨੂੰ ਭਿੰਡੀਆਂ ਹੀ ਸਿਰਫ ਲਗਾ ਕੇ ਦੱਸਾਂਗੇ। ਸੋ ਤੁਸੀਂ ਇੱਦਾਂ ਭਿੰਡੀਆਂ ਲਗਾ ਸਕਦੇ ਹੋ ਤੇ ਤੇ ਧਨੀਏ ਦਾ ਕੋਈ ਔਖਾ ਕੰਮ ਨਹੀਂ ਆ, ਧਨੀਆ ਵੀ ਤੁਸੀਂ ਇੱਦਾਂ ਲਾਈਨਾਂ ਕੱਢ ਕੇ ਤੇ ਲਗਾ ਸਕਦੇ ਹੋ। ਸੋ ਉਹ ਵੀਡੀਓ ਨਹੀਂ ਸੀ ਮੇਰੇ ਕੋਲ ਬਣਾਈ ਗਈ। ਆਹ ਦੇਖੋ, ਆਹ ਧਨੀਏ ਦਾ ਹੈਗਾ ਇਹ ਜਗ੍ਹਾ ਬਣਾਈ ਆ। ਸੋ ਇੱਥੇ ਆਪਾਂ ਧਨੀਆ ਲਗਾਵਾਂਗੇ। ਆਹ ਤੁਸੀਂ ਪੂਤਨਾ ਦੇਖੋ ਸਾਡਾ, ਇਹ ਮੈਂ ਛੋਟਾ ਜਿਹਾ ਪੂਤਨਾ ਲਾਇਆ ਸੀ, ਕਿੰਨਾ ਹੋ ਗਿਆ। ਸੋ ਇਹਦੇ ਚਟਨੀ ਬਣਾਓ, ਕੁਝ ਵੀ ਪਕੌੜਿਆਂ ਦੇ ਵਿੱਚ ਪਾ ਲਓ, ਪੂਤਨੇ ਦਾ ਇਸਤੇਮਾਲ ਵੀ ਕਾਫੀ ਹੁੰਦਾ ਵਾ। ਸੋ ਤੁਸੀਂ ਜ਼ਰੂਰ ਲਗਾਓ ਆਪਣੇ ਘਰ ਦੇ ਵਿੱਚ। ਤੇ ਇੱਥੇ ਮੈਂ ਲਗਾਏ ਹੋਏ ਸੀ ਧਨੀਆ, ਸੋ ਧਨੀਆ ਵੀ ਕੰਪਲੀਟ ਹੋ ਗਿਆ। ਤੇ ਤੁਸੀਂ ਦੇਖ ਸਕਦੇ ਹੋ ਮੇਰਾ ਥੋੜ੍ਹਾ ਜਿਹਾ ਗਲਾ ਖਰਾਬ ਹੈ, ਇਗਨੋਰ ਕਰਿਓ ਇਸ ਚੀਜ਼ ਨੂੰ। ਤੇ ਇੱਥੇ ਆਪਾਂ ਪਾਣੀ ਲਾਉਣਾ ਵੀ ਸੌਖਾ ਹੋ ਜਾਂਦਾ ਸਾਨੂੰ, ਕਿਉਂਕਿ ਸਾਡੇ ਪਾਣੀ ਵੀ ਲਾਗੇ ਆਉਂਦਾ। ਅਤੇ ਇੱਥੇ ਆ ਵੇਖੋ ਅਮਰੂਦ ਦਾ ਬੂਟਾ, ਅਤੇ ਇੱਧਰ ਹੈਗੀ ਆ ਅੰਗੂਰਾਂ ਦੀ ਵੇਲ, ਇਹ ਵੀ ਹੁਣ ਹੋਣ ਡੈ ਪਈ ਆ। ਆਹ ਦੇਖੋ ਉੱਪਰ ਤੱਕ ਚੱਲ ਜਾਣੀ ਆ ਅੰਗੂਰਾਂ ਦੀ ਵੇਲ। ਆ ਵੇਖੋ, ਦੇਖੋ ਇੱਕ ਚੀਜ਼ ਤੁਹਾਨੂੰ ਹੋਰ ਦਿਖਾਲਦੇ ਆ। ਕਿਸੇ ਟਾਈਮ ਕਈਆਂ ਦੇ ਨਹੀਂ ਹੁੰਦੀ ਘਰ ਦੇ ਵਿੱਚ, ਕਈਆਂ ਦੇ ਨਹੀਂ ਹੁੰਦੀ ਹੈਗੀ। ਤੇ ਆਹ ਵੇਖੋ, ਇਹਨੂੰ ਕਹਿੰਦੇ ਆ ਲੰਗਾਠਾਂ। ਆਹ ਵੇਖੋ ਕਿੱਡੀਆਂ ਸੋਹਣੀਆਂ ਲੰਗਾਠਾਂ ਪਈਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਵੇਖੋ ਬਹੁਤ ਬਹੁਤ ਯਮੀ ਹੋ ਜਾਂਦੀਆਂ ਨੇ, ਬਹੁਤ ਮਿੱਠੀਆਂ ਹੋ ਜਾਂਦੀਆਂ ਨੇ ਲੰਗਾਠਾਂ। ਦੇਖੋ ਇੱਦਾਂ ਦੀਆਂ ਪੀਲੀਆਂ ਪੀਲੀਆਂ ਹੋ ਜਾਣੀਆਂ ਲੰਗਾਠਾਂ ਤੇ ਬਹੁਤ ਟੇਸਟੀ ਹੁੰਦੀਆਂ ਨੇ। ਤੇ ਇੱਥੇ ਨਿੰਬੂ ਦਾ ਬੂਟਾ ਲਾਇਆ, ਇਹ ਬੂਟੇ ਕਾਫੀ ਲਾਏ।
ਸੋ ਗਾਇਸ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਆ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਆਪਾਂ ਤੁਹਾਨੂੰ ਭਿੰਡੀਆਂ ਤੇ ਧਨੀਏ ਦੇ ਬੀਜ ਬਾਰੇ ਜਾਣਕਾਰੀ ਦਿੱਤੀ ਹੈ ਕਿ ਆਪਾਂ ਬੀਜ ਨੂੰ ਕਿਵੇਂ ਲਗਾ ਸਕਦੇ ਹਾਂ। ਘਰ ਦੇ ਵਿੱਚ ਹੀ ਭਿੰਡੀਆਂ ਵਗੈਰਾ ਲਗਾਉਣੀਆਂ ਚਾਹੀਦੀਆਂ ਹਨ, ਕਿਉਂਕਿ ਕੱਚੀ ਜਗ੍ਹਾ ਹਮੇਸ਼ਾ ਰੱਖਿਆ ਕਰੋ। ਥੋੜੀ ਥੋੜੀ ਆਪਾਂ ਸਬਜ਼ੀ ਜ਼ਰੂਰ ਲਾਉਣੀ ਚਾਹੀਦੀ ਸਾਨੂੰ ਘਰਾਂ ਦੇ ਵਿੱਚ। ਤੇ ਆਪਾਂ ਜਦੋਂ ਭਿੰਡੀਆਂ ਦਾ ਬੀਜ ਮਤਲਬ ਲਿਆਉਂਦੇ ਆ ਜਾਂ ਧਨੀਏ ਦਾ ਲਿਆਉਂਦੇ ਆ, ਤਾਂ ਹਮੇਸ਼ਾ ਉਹਨੂੰ ਭੇ ਉਹਨੂੰ ਰਾਤ ਭੇਂ ਕੇ ਰੱਖੋ ਬੀਜ ਨੂੰ, ਤੇ ਉਸ ਤੋਂ ਬਾਅਦ ਸਵੇਰ ਤੁਸੀਂ ਉਹਨੂੰ ਲਗਾ ਸਕਦੇ ਹੋ। ਬਹੁਤ ਜਲਦੀ ਬੀਜ ਨਿਕਲ ਬੂਟੇ ਨਿਕਲਦੇ ਨੇ ਉਹ। ਤੇ ਜੇ ਆਪਾਂ ਇਵੇਂ ਹੀ ਲਗਾ ਦਈਏ ਤੇ ਉਹ ਬੂਟੇ ਜਲਦੀ ਨਹੀਂ ਮਤਲਬ ਨਿਕਲਦੇ ਹੈਗੇ। ਸੋ ਤੁਸੀਂ ਜ਼ਰੂਰ ਇਹ ਦੇਖਿਓ। ਤੇ ਬਾਕੀ ਆਪੋ ਆਪਣੀ ਮਰਜ਼ੀ ਹੁੰਦੀ ਆ, ਕਈ ਵੱਟਾਂ ਤੇ ਲਗਾ ਦਿੰਦੇ ਆ, ਵੱਟਾਂ ਤੇ ਵੀ ਬਹੁਤ ਸੋਹਣਾ ਧਨੀਆ ਹੁੰਦਾ ਹੈ। ਸੋ ਤੁਸੀਂ ਜਿਵੇਂ ਵੀ ਚਾਹਣਾ ਲਗਾਉਣਾ ਚਾਹੁੰਦੇ ਹੋ ਲਗਾ ਸਕਦੇ ਹੋ, ਪਰ ਭੇਂ ਕੇ ਲਗਾਇਓ ਵੀ। ਤੇ ਇਹਦੇ ਬਾਰੇ ਆਪਾਂ ਤੁਹਾਨੂੰ ਅੱਜ ਜਾਣਕਾਰੀ ਦਿੱਤੀ ਹੈ ਜੀ। ਸੋ ਜੇ ਸਾਡੀ ਥੋੜੀ ਜਿਹੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਤੇ ਜਿਹੜੀ ਮੈਂ ਕੱਲ ਵੀਡੀਓ ਪਾਈ ਸੀ ਉਹਦੇ ਕਮੈਂਟ ਤੁਹਾਨੂੰ ਅੱਜ ਮੈਂ ਉਹਨਾਂ ਭੈਣਾਂ ਦੇ ਨਾਮ ਬੋਲ ਕੇ ਦੱਸੂੰਗੀ। ਇੱਕ ਤਾਂ ਫਸਟ ਕਮੈਂਟ ਆਇਆ ਸੀ ਉਹ ਵੀਰ, ਉਹ ਭੈਣ ਦਾ ਮੈਨੂੰ ਨਾਮ ਨਹੀਂ ਪਤਾ, ਸੋ ਪਲੀਜ਼ ਨਾਮ ਜ਼ਰੂਰ ਲਿਖ ਕੇ ਭੇਜਿਆ ਕਰੋ ਨੀਚੇ। ਤੇ ਇੱਕ ਆਇਆ ਸੀ ਅੰਮ੍ਰਿਤ, ਅੰਮ੍ਰਿਤ ਭੈਣ ਦਾ ਆਇਆ ਸੀ ਇੱਕ ਕਮੈਂਟ, ਤੇ ਇੱਕ ਦੋ ਜਣਿਆਂ ਦਾ ਹੋਰ ਆਇਆ ਸੀ, ਪਰ ਉਹਨਾਂ ਦੇ ਨਾਮ ਨਹੀਂ ਪਤਾ। ਤੇ ਜਦੋਂ ਵੀ ਤੁਸੀਂ ਕਮੈਂਟ ਕਰਦੇ ਹੋ, ਪਲੀਜ਼ ਰਿਕੁਐਸਟ ਹੈ ਕਿ ਆਪਣੇ ਨਾਮ ਜ਼ਰੂਰ ਨੀਚੇ ਲਿਖ ਦਿਆ ਕਰੋ, ਤੇ ਇਵੇਂ ਨਾਮ ਤੋਂ ਪਤਾ ਚੱਲ ਜਾਂਦਾ ਵਾ ਨਾ ਕੌਣ ਕਮੈਂਟ ਕਰਦਾ ਹੈ ਕੌਣ ਨਹੀਂ। ਸੋ ਪਲੀਜ਼ ਨਾਲੇ ਫੁੱਲ ਵੀਡੀਓ ਵਾਚ ਕਰਿਆ ਕਰੋ, ਸਾਰਾ ਪਤਾ ਲੱਗ ਜਾਂਦਾ ਹੈ ਕਿ ਤੁਸੀਂ ਵੀਡੀਓ ਵਾਚ ਕਰਦੇ ਪਏ ਹੋ ਜਾਂ ਨਹੀਂ। ਤੁਸੀਂ ਵੀਡੀਓ ਵਾਚ ਕਰਦੇ ਹੋ, ਸਭ ਫੁੱਲ ਵਾਚ ਕਰਿਆ ਕਰੋ ਜੀ। ਤੇ ਕਿਉਂਕਿ ਜੇ ਕਿਸੇ ਨੂੰ ਸਪੋਰਟ ਕਰਨੀ ਹੈ ਨਾ ਤੇ ਇੱਥੋਂ ਕਰਨੀ ਚਾਹੀਦੀ ਹੈ, ਦਿਲ ਤੋਂ ਕਰਨੀ ਚਾਹੀਦੀ ਹੈ ਸਪੋਰਟ।
ਸੋ ਪਲੀਜ਼ ਫੁੱਲ ਵਾਚ ਕਰਕੇ ਦੇਖਿਆ ਕਰੋ। ਤੇ ਬਾਕੀ ਇਹ ਆ ਕਿ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਹੈ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਉਹ ਵੀ ਕਰ ਲਓ। ਤੇ ਹੁਣ ਮਿਲਦੇ ਆਪਾਂ ਤੁਹਾਨੂੰ ਅਗਲੀ ਨੈਕਸਟ ਵੀਡੀਓ ਦੇ ਨਾਲ ਜੀ। Bye bye.